ਫਾਜ਼ਿਲਕਾ ਦੇ ਪਿੰਡ ਗ੍ਰਾਮ ਰਸੂਲ ਨਜ਼ਦੀਕ ਬਹਿਕ ਖ਼ਾਸ ਬਾਬਾ ਜਮਾਲਦੀਨ ਸ਼ਾਦੀਨ ਵਾਲਾ ਦੀ ਦਰਗਾਹ ਤੇ ਲੱਗਿਆ ਸਲਾਨਾ ਮੇਲਾ, ਲੱਗੀਆਂ ਰੌਣਕਾਂ। ਫਾਜ਼ਿਲਕਾ ਦੇ ਪਿੰਡ ਗ੍ਰਾਮ ਰਸੂਲ ਨਜ਼ਦੀਕ ਬਹਿਕ ਖ਼ਾਸ ਪੀਰ ਬਾਬਾ ਜਮਾਲਦੀਨ ਸ਼ਾਦੀਨ ਵਾਲਾ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਲਗਾਇਆ ਗਿਆ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ 13 ਅਤੇ 14 ਸਾਵਣ ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ 2 ਦਿਨ ਵਰਤਾਇਆ ਜਾਂਦਾ ਹੈ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਮੇਲਾ ਹਰ ਸਾਲ ਸਾਵਣ ਮਹੀਨੇ ਦੀ 13 ਅਤੇ 14 ਨੂੰ ਲਗਾਇਆ ਜਾਂਦਾ ਹੈ, ਜਿਸ ਵਿੱਚ ਪਹਿਲੇ ਉੱਚ ਕੋਟੀ ਦੇ ਕਲਾਕਾਰਾਂ ਨੂੰ ਸੱਦਾ ਵੀ ਦਿੱਤਾ ਜਾਂਦਾ ਸੀ, ਪਰ ਹੁਣ ਇਲਾਕੇ ਦੇ ਵਿੱਚ ਕੁਝ ਮੋਹਤਬਰ ਬੰਦਿਆਂ ਦੀਆਂ ਮੌਤਾਂ ਹੋਣ ਦੇ ਕਾਰਨ ਇਸ ਮੇਲੇ ਤੇ ਥੋੜ੍ਹੀ ਜਿਹੀ ਰੌਣਕ ਘਟੀ ਆ, ਪਰ ਫਿਰ ਵੀ ਇਸ ਮੇਲੇ ਦੇ ਵਿੱਚ ਖੇਡ, ਕਬੱਡੀ, ਕੁਸ਼ਤੀਆਂ ਦੇ ਮੁਕਾਬਲੇ ਕਰਵਾਏ ਜਾਂਦੇ ਹਨ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ 13 ਸਾਵਣ ਵਾਲੇ ਦਿਨ ਲੜਕਿਆਂ ਦੀ ਕਬੱਡੀ ਅਤੇ 14 ਸਾਵਣ ਵਾਲੇ ਦਿਨ ਲੜਕੀਆਂ ਦੀ ਕਬੱਡੀ ਕਰਵਾਈ ਜਾਵੇਗੀ। ਇਸ ਤੋਂ ਬਾਅਦ ਵੱਡੀਆਂ ਰੌਣਕਾਂ ਵੇਖਣ ਨੂੰ ਮਿਲਣਗੀਆਂ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਥੇ ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਨਤਮਸਤਕ ਹੁੰਦੀਆਂ ਹਨ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹਨ। ਮੇਲਾ ਕਮੇਟੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਮੇਲੇ ਦੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ 2 ਦਿਨ ਲਗਾਤਾਰ ਵਰਤਾਇਆ ਜਾਂਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਨਵੇਂ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ। ਹਾਂਜੀ ਸਰ, ਸ਼ੁਭ ਨਾਮ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਮੈਂਬਰ ਹੈ ਜੀ। ਮੈਂ ਤਾਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਕਹਿਣਾ, ਜਿਨ੍ਹਾਂ ਨੇ ਬਹੁਤ ਸ਼ਾਂਤੀਪੂਰਨ ਮਾਹੌਲ ਬਣਾ ਕੇ ਸਾਰੇ ਮੇਲੇ ਨੂੰ ਸੁਚੱਜੇ ਢੰਗ ਨਾਲ ਸੇਵਾਦਾਰਾਂ ਨੇ, ਸਮੂਹ ਪੰਚਾਇਤ, ਸਮੂਹ ਨਗਰ ਵਾਸੀਆਂ ਨੇ ਬਹੁਤ ਵਧੀਆ ਸ਼ਰਧਾ ਨਾਲ ਸੇਵਾ ਕੀਤੀ, ਸੇਵਾ ਭਾਵਨਾ ਨਾਲ ਸੇਵਾ ਕੀਤੀ। ਔਰ ਜਿਹੜੀ ਅਸੀਂ ਮੇਲੇ ਦੇ ਹਰ ਵਾਰੀ 13, 14 ਸਾਵਣ ਨੂੰ, 28, 29 ਤਰੀਕ ਨੂੰ ਮੇਲਾ ਲਗਾਇਆ ਜਾਂਦਾ ਹੈ ਪੀਰ ਬਾਬਾ ਜਮਾਲਦੀਨ ਦਾ। ਉਹਦੇ ਵਿੱਚ ਸਾਰੇ ਪਿੰਡਾਂ ਦੇ ਪੰਚਾਇਤਾਂ ਨੇ, ਮੋਤਬਰ ਆਦਮੀਆਂ ਨੇ ਔਰ ਸਮੂਹ ਸੰਗਤ ਨੇ ਸਹਿਯੋਗ ਕੀਤਾ, ਤਾਂ ਹੀ ਮੇਲਾ ਇਹ ਸਫਲ ਹੋ ਸਕਿਆ। ਅੱਜ ਜੋ ਕਬੱਡੀ ਦਾ ਮੈਚ ਸੀ, ਚਾਰ ਜਿਹੜੇ ਸਾਈ ਸਾਡੀਆਂ ਟੀਮਾਂ ਸਾਈ ਵਾਲੀਆਂ ਸੀ ਚਾਰ, ਅਸੀਂ ਉਹਦੇ ਵਿੱਚ ਜਿਹੜਾ ਰੱਖਿਆ ਆਪਣਾ ਇਨਾਮ, ਉਹ ਫਸਟ ਸੈਕੰਡ ਪ੍ਰਾਈਜ਼ ਦੇ ਕੇ ਸਾਰਿਆਂ ਨੂੰ ਨਵਾਜਿਆ ਹੈ। ਔਰ ਇਹਦੇ ਵਿੱਚ ਅਲੱਗ-ਅਲੱਗ ਢੋਲ ਮਾਸਟਰ, ਸਾਊਂਡ ਮਾਸਟਰ, ਰੈਫਰੀ, ਕਮੈਂਟਰੀ ਵਾਲੇ ਔਰ ਸਾਰਿਆਂ ਨੂੰ ਅਸੀਂ, ਤੁਹਾਡੇ ਮੀਡੀਆ ਭਾਈਚਾਰਾ ਵੀ ਬਹੁਤ ਖੜ੍ਹੇ ਨੇ ਇੱਥੇ, ਬਹੁਤ ਸੁਚੱਜੇ ਢੰਗ ਨਾਲ ਤੁਸੀਂ ਸਾਨੂੰ ਸੁਚਾਰੂ ਢੰਗ ਨਾਲ ਮੇਲਾ ਦਿਖਾਇਆ ਸਾਰੀ ਸੰਗਤ ਨੂੰ। ਔਰ ਤੁਹਾਡੇ ਮੀਡੀਆ ਰਾਹੀਂ ਇਹ ਜਿਹੜਾ ਪੰਜਾਬ ਦੇ ਵਿੱਚ ਮੇਲਾ ਪਰਵ ਵਿਖੇਵੇਗਾ, ਇਹ ਦੇਖਣਗੇ ਲੋਕ ਵੀ ਬਾਬੇ ਸ਼ਾਦੀਨ ਵਾਲੇ ਦੇ ਨਾਂ ਤੇ ਬਾਬਾ ਪੀਰ ਜਮਾਲਦੀਨ ਦਾ ਮੇਲਾ ਲੱਗਦਾ ਹੈ 13, 14 ਸਾਵਣ ਨੂੰ। ਬਹੁਤ ਵਧੀਆ ਢੰਗ ਨਾਲ ਮੇਲਾ ਲੱਗਿਆ ਹੈ ਔਰ ਸੰਗਤ ਦਾ ਮੈਂ ਸਾਰੀ ਦਾ ਧੰਨਵਾਦ ਆ, ਸਾਰੀਆਂ ਪੰਚਾਇਤਾਂ ਦਾ ਧੰਨਵਾਦ ਹੈ, ਸਾਰਿਆਂ ਨੇ ਸਹਿਯੋਗ ਕੀਤਾ ਹੈ, ਕੋਈ ਲੜਾਈ ਬੁਲਾਰਾ ਨਹੀਂ ਹੋਇਆ, ਬਹੁਤ ਵਧੀਆ ਮੇਲਾ ਲੱਗਿਆ ਹੈ। ਮੈਂ ਲੱਖ ਲੱਖ ਮੁਬਾਰਕਾਂ ਸਾਰੇ ਸੰਗਤ ਨੂੰ, ਸਮੂਹ ਪੰਚਾਇਤਾਂ ਨੂੰ, ਸਮੂਹ ਸੇਵਾਦਾਰਾਂ ਨੂੰ ਦੇਣਾ ਜੀ।
ਸਭ ਤੋਂ ਪਹਿਲਾਂ ਤਾਂ ਸਾਰੀਆਂ ਸਾਧ ਸੰਗਤਾਂ ਜੋ ਆਪਣੀਆਂ ਵੱਖ-ਵੱਖ ਪਿੰਡਾਂ ਤੋਂ ਆਈਆਂ ਨੇ, ਉਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਤੁਹਾਡੇ ਮਾਧਿਅਮ ਰਾਹੀਂ ਜੋ ਤੁਸੀਂ ਸਾਡੇ ਨਾਲ ਸਵਾਲ ਕਰ ਰਹੇ ਹੋ, ਪੁੱਛ ਰਹੇ ਹੋ, ਮਨ ਮੇਲਾ ਵਧੀਆ ਸੁਚੱਜੇ ਢੰਗ ਦੇ ਨਾਲ ਲੱਗਿਆ ਹੈ। ਚਾਰਾਂ ਪਿੰਡਾਂ ਦਾ ਮੇਲਾ ਹੈ, ਵਧੀਆ ਢੰਗ ਨਾਲ, ਔਰ ਤੁਹਾਡਾ ਵੀ ਵਧੀਆ ਸਹਿਯੋਗ ਸਾਨੂੰ ਮਿਲਿਆ ਹੈ, ਜਿਨ੍ਹਾਂ ਨੇ ਸਾਨੂੰ ਕਵਰ ਕੀਤਾ ਹੈ ਸਾਰੀ ਆਪਣੇ ਲਾਈਵ ਹੋ ਕੇ। ਔਰ ਅੱਗੇ ਵੀ ਜੋ ਕੱਲ੍ਹ ਕੁੜੀਆਂ ਦਾ ਮੈਚ ਹੈਗੇ ਨੇ, ਉਹਦੇ ਵਿੱਚ ਸਾਈ ਦੀਆਂ ਟੀਮਾਂ ਚਾਰ ਆ ਰਹੀਆਂ ਨੇ ਤੇ ਉਹਨਾਂ ਨੂੰ ਵੀ ਬਹੁਤ ਵਧੀਆ ਢੰਗ ਦੇ ਨਾਲ ਕਰਾਂਗੇ। ਔਰ ਜੋ ਕੁੜੀਆਂ ਔਰ ਮੁੰਡੇ, ਮੈਂ ਇੱਕ ਸੁਝਾਅ ਦੇਣਾ ਚਾਹਣਾ, ਜੋ ਕੁੜੀਆਂ ਔਰ ਮੁੰਡੇ ਵਧੀਆ ਖੇਡ ਵੱਲ ਧਿਆਨ ਦੇਣ ਔਰ ਮੁੰਡੇ ਖਾਸ ਕਰਕੇ ਜਿਹੜੇ ਨਸ਼ਿਆਂ ਤੇ ਵੱਲ ਜਾ ਰਹੇ ਨੇ, ਉਹ ਉੱਧਰ ਹਟ ਕੇ ਤੇ ਖੇਡ ਵੱਲ ਧਿਆਨ ਦੇਣ। ਉਹਨਾਂ ਦੇ ਮਾਪਿਆਂ ਨੂੰ ਵੀ ਕਹਿਣਾ, ਤੁਸੀਂ ਖੇਡਾਂ ਪ੍ਰਤੀ ਪ੍ਰੇਰਿਤ ਕਰੋ, ਵਿਖਾਓ, ਖੇਡਾਂ ਵਿਖਾਓ, ਮੇਲਿਆਂ ਤੇ ਲਿਆਓ, ਖੇਡਾਂ ਵਿਖਾਓ ਬੱਚਿਆਂ ਦੀਆਂ, ਕੁੜੀਆਂ ਦੀਆਂ, ਤਾਂ ਜੋ ਨਸ਼ਿਆਂ ਤੋਂ ਹਟ ਸਕਣ। ਔਰ ਜੋ ਮੇਲਾ ਲੱਗਿਆ ਅੱਜ 13 ਸਾਵਣ ਦਾ ਤੇ ਕੱਲ੍ਹ 13, 14 ਦਾ, ਸਵੇਰੇ 14 ਦਾ ਲੱਗਣਾ, ਉਹ ਵੀ ਬਹੁਤ ਵਧੀਆ ਤੁਹਾਡੇ ਸਹਿਯੋਗ ਦੇ ਨਾਲ, ਸਾਰਿਆਂ ਦੇ ਨਾਲ ਤੁਸੀਂ ਕਵਰ ਕਰਨਾ, ਸਾਰਾ ਮੇਲੇ ਨੂੰ ਕਵਰ ਕਰਨਾ ਹੈ। ਉਹਦੇ ਨਾਲ ਵਧੀਆ ਤੁਸੀਂ ਕਵਰ ਕਰਕੇ ਜੋ ਕੋਈ, ਕਿਉਂਕਿ ਤੁਸੀਂ ਇੱਕ ਸਾਡੀ ਆਵਾਜ਼ ਹੋ, ਸਾਡੀ ਇੱਕ ਰੀੜ੍ਹ ਦੀ ਹੱਡੀ ਹੋ, ਜੋ ਸਾਨੂੰ ਮੰਨਣੇ ਮੇਲਿਆਂ ਨੂੰ ਜੋ ਵੱਧ ਤੋਂ ਵੱਧ ਅੱਗੇ ਪਹੁੰਚਾਉਂਦੇ ਹੋ ਤੇ ਵਿਖਾਉਂਦੇ ਹੋ, ਤਾਂ ਜੋ ਜਿਹਦੇ ਵਿੱਚ ਸਾਰਿਆਂ ਨੂੰ ਵੇਖਣ ਨੂੰ ਮਿਲਦਾ ਹੈ ਔਰ ਸੁਝਾਅ ਮਿਲਦਾ ਹੈ ਖਿਡਾਰੀਆਂ ਨੂੰ ਵੀ ਤੇ ਦਰਸ਼ਕਾਂ ਨੂੰ ਵੀ ਔਰ ਨਾਲ ਉਹਨਾਂ ਦੇ ਮਾਤਾ ਪਿਤਾ ਨੂੰ ਵੀ, ਸਾਰਿਆਂ ਨੂੰ।
ਗਰਾਊਂਡ ਦੇ ਵਿੱਚ ਪਹੁੰਚ ਚੁੱਕਿਆ ਨਾਲ ਹੀ।
ਨਿਵਾਸੀ ਹੈ, ਗੁਲਾਮ ਰਸੂਲ ਵਾਲਿਆਂ ਦਾ ਵੱਡਾ ਧੰਨਵਾਦ ਹੈ, ਜਿਨ੍ਹਾਂ ਨੇ ਇਹ ਖੇਡ ਸਟੇਡੀਅਮ ਦਿੱਤਾ। ਹਾਂਜੀ।
ਨਾਲ ਹੀ ਬਾਈ ਜੀ ਬੇਨਤੀ ਹੈ, ਮੋਗੇ ਦੇ ਰਹਿੰਦੇ ਪਲੇਅਰ ਆਉਣਗੇ ਗਰਾਊਂਡ 'ਚ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਯੁੱਧ ਨਸ਼ਿਆਂ ਵਿਰੁੱਧ ਔਰ ਖੇਡਾਂ ਦੇ ਨਾਲ ਜੋੜਨ ਵਾਸਤੇ ਇੱਦਾਂ ਦੇ ਖੇਡ ਸਟੇਡੀਅਮ ਦਾ ਜਿਹੜਾ
ਸੋ ਪਿੰਡ ਗ੍ਰਾਮ ਰਸੂਲ ਮੇਲਾ ਸ਼ਾਦੀਨ ਵਾਲੇ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਜੇਤੂ ਟੀਮਾਂ ਨੂੰ ਇਨਾਮ ਦਿੱਤੇ ਜਾ ਰਹੇ ਹਨ ਔਰ ਕਬੱਡੀ ਕੱਪ ਦੇ ਕੇ ਸਨਮਾਨਿਤ ਕੀਤਾ ਜਾਣਾ। ਤੁਸੀਂ ਦੇਖ ਰਹੇ ਹੋ ਤਸਵੀਰਾਂ AMTV live ਤੇ।
ਹੈਲੋ, ਕੌਣ ਵਿਛੜਿਆ, ਕੌਣ ਮਿਲਿਆ, ਬਣ ਕੇ ਰਹਿ ਜਾਣੀਆਂ ਕਹਾਣੀਆਂ ਨੇ। ਇਹ ਚਾਰ ਦਿਨਾਂ ਦਾ ਮੇਲਾ, ਬਾਅਦ ਚ ਯਾਦਾਂ ਰਹਿ ਜਾਣੀਆਂ। ਇੱਕ ਯਾਦਾਂ ਦੇ ਪਲ। ਜੇਤੂ ਟੀਮ ਨੂੰ ਕਮੇਟੀ ਦੇ ਵੱਲੋਂ ਮਾਨ ਸਨਮਾਨ ਹੈ। ਉੱਧਰ ਸਾਰੇ ਪਿੰਡਾਂ ਦੇ ਪੰਚਾਂ ਸਰਪੰਚਾਂ ਦਾ।